ਇੱਥੇ ਫਿਰ 100 ਸਿੰਘਾਂ ਦਾ ਜਥਾ ਹੈ ਭਾਈ ਬਚਿੱਤਰ ਸਿੰਘ ਜੀ, ਉਹ ਲੜਦੇ ਪਏ ਨੇ। ਭਾਈ ਬਚਿੱਤਰ ਸਿੰਘ ਜੀ ਉਹ ਹੋਏ ਨੇ ਗੁਰਮੁਖੋ ਜਿਨ੍ਹਾਂ ਨੇ ਮਸਤ ਹਾਥੀ ਦੇ ਨਾਲ ਮੁਕਾਬਲਾ ਕੀਤਾ ਸੀ। ਇਹ ਭਾਈ ਬਚਿੱਤਰ ਸਿੰਘ ਜੀ ਅੱਜ ਮਲਕ ਪੜੰਗਰਾਂ ਦੇ ਵਿੱਚ ਫੌਜਾਂ ਦੇ ਨਾਲ ਮੁਕਾਬਲਾ ਕਰ ਰਹੇ ਨੇ। ਤੇ ਸਤਿਗੁਰੂ ਜੀ ਨੇ ਇੱਧਰੋਂ ਬਾਬਾ ਅਜੀਤ ਸਿੰਘ ਜੀ ਨੂੰ ਹੋਰ ਸਿੰਘਾਂ ਨੂੰ ਸੁਨੇਹਾ ਭੇਜ ਦਿੱਤਾ, ਕੋਟਲਾ ਨਿਹੰਗ ਖਾਂ ਪਹੁੰਚੋ ਤੁਸੀਂ। ਸਤਿਗੁਰੂ ਜੀ ਕੋਟਲਾ ਨਿਹੰਗ ਖਾਂ ਪਹੁੰਚਦੇ ਨੇ। ਇੱਧਰੋਂ ਭਾਈ ਬਚਿੱਤਰ ਸਿੰਘ ਜੂਝਦਿਆਂ ਜੂਝਦਿਆਂ ਲੜਦਿਆਂ ਲੜਦਿਆਂ ਗੰਭੀਰ ਜ਼ਖਮੀ ਹੋ ਕੇ ਨਾ ਧਰਤੀ ਤੇ ਡਿੱਗ ਪੈਂਦੇ ਨੇ। ਭਾਈ ਬਚਿੱਤਰ ਸਿੰਘ ਜੀ ਅਜੇ ਸਵਾਸ ਚੱਲਦੇ ਪਏ ਨੇ। ਤੇ ਬਾਬਾ ਅਜੀਤ ਸਿੰਘ ਜੀ, ਭਾਈ ਬੁੱਢਾ ਸਿੰਘ ਜੀ, ਭਾਈ ਮਦਨ ਸਿੰਘ ਪਿੱਛੋਂ ਆ ਰਹੇ ਨੇ। ਇਹਨਾਂ ਵੇਖਿਆ ਭਾਈ ਬਚਿੱਤਰ ਸਿੰਘ ਜੀ ਗੰਭੀਰ ਜ਼ਖਮੀ ਪਏ ਹੋਏ ਨੇ, ਘੋੜੇ ਤੇ ਬਿਠਾ ਕੇ ਨਾ ਭਾਈ ਬਚਿੱਤਰ ਸਿੰਘ ਕੋਟਲਾ ਨਿਹੰਗ ਖਾਂ ਲੈ ਆਏ। ਗੁਰਮੁਖੋ ਨਿਹੰਗ ਖਾਂ ਪਤਾ ਕੌਣ ਹੋਇਆ ਹੈ? ਇਹਦਾ ਦਾਦਾ ਹੋਇਆ ਸ਼ਮਸ਼ ਖਾਂ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੜਾ ਸ਼ਰਧਾਲੂ ਸੀ, ਜਿਨ੍ਹਾਂ ਦੇ ਤੁਸੀਂ ਸਥਾਨ ਤੇ ਬੈਠੇ ਹੋ, ਛੇਵੇਂ ਪਾਤਸ਼ਾਹ ਦੇ ਸਥਾਨ ਤੇ। ਮੀਰੀ ਪੀਰੀ ਵਾਲੇ ਪਿਤਾ ਜੀ ਦਾ ਬੜਾ ਸ਼ਰਧਾਲੂ ਸੀ ਸ਼ਮਸ਼ ਖਾਂ। ਸਤਿਗੁਰ ਦੇ ਚਰਨਾਂ ਤੇ ਬੜੀਆਂ ਵੱਡੀਆਂ ਵੱਡੀਆਂ ਇਹਨੇ ਸੇਵਾਵਾਂ ਨਿਭਾਈਆਂ ਗੁਰਮੁਖੋ। ਇਹਦਾ ਪੁੱਤਰ ਹੈ ਨਰੰਗ ਖਾਂ, ਤੇ ਨਰੰਗ ਖਾਂ ਦਾ ਪੁੱਤਰ ਸੀ ਨਿਹੰਗ ਖਾਂ, ਤੇ ਨਿਹੰਗ ਖਾਂ ਦਾ ਇੱਕ ਪੁੱਤਰ ਸੀ ਆਲਮ ਖਾਂ, ਤੇ ਇੱਕ ਧੀ ਸੀ ਬੀਬੀ ਮੁਮਤਾਜ। ਸਤਸੰਗੀਓ, ਭਾਈ ਬਚਿੱਤਰ ਸਿੰਘ ਨੂੰ ਗੁਰਮੁਖੋ ਬਾਬਾ ਅਜੀਤ ਸਿੰਘ ਜੀ, ਭਾਈ ਮਦਨ ਸਿੰਘ ਜੀ, ਭਾਈ ਬੁੱਢਾ ਸਿੰਘ ਲੈ ਕੇ ਨਿਹੰਗ ਖਾਂ ਪਹੁੰਚਦੇ ਨੇ। ਜਦੋਂ ਕੋਟਲਾ ਨਿਹੰਗ ਖਾਂ ਪਹੁੰਚਦੇ ਨੇ, ਅੰਦਰ ਇੱਕ ਮੰਜੇ ਤੇ ਲੰਮੇ ਪਾਤਾ। ਸਤਿਗੁਰੂ ਕੁਝ ਸਮੇਂ ਰੁਕੇ, ਨਿਹੰਗ ਖਾਂ ਨੇ ਬੜੀ ਸੇਵਾ ਕੀਤੀ। ਤੇ ਬਚਿੱਤਰ ਸਿੰਘ ਦੀ ਸੇਵਾ ਦੇ ਵਿੱਚ ਨਾ ਆਪਣੀ ਧੀ ਬੀਬੀ ਮੁਮਤਾਜ ਨੂੰ ਲਾ ਦਿੱਤਾ ਵੀ ਤੂੰ ਇਹਦਾ ਖਿਆਲ ਰੱਖ, ਇਹਦੀ ਸੇਵਾ ਕਰ। ਸਤਸੰਗੀਓ, ਸਤਿਗੁਰੂ ਕੁਝ ਸਮੇਂ ਰੁਕ ਕੇ ਨਾ ਸਿੰਘਾਂ ਸਮੇਤ ਗਾਂਹ ਨੂੰ ਰਵਾਨਾ ਹੋ ਗਏ। ਬੂੜ ਮਾਜਰਾ ਦੁਗਰੀ ਵਾਲੇ ਇੱਧਰੋਂ ਸਤਿਗੁਰੂ ਹੁੰਦਿਆਂ ਹੋਇਆਂ ਚਮਕੌਰ ਦੀ ਗਲੀ ਵੱਲ, ਇੱਧਰੋਂ ਕਿਸੇ ਉਸ ਇਲਾਕੇ ਦੇ ਚੌਧਰੀ ਨੂੰ ਗੁਰਮੁਖੋ ਜਾਫਰ ਅਲੀ ਖਾਨ ਨੂੰ ਇਹ ਇਤਲਾਹ ਦਿੱਤੀ ਕਿ ਸਤਿਗੁਰ ਦੇ ਕੁਝ ਸਿੰਘ ਨਾ ਨਿਹੰਗ ਖਾਂ ਦੇ ਹਵੇਲੀ 'ਚ ਰੁਕੇ ਹੋਏ ਨੇ। ਤੇ ਉਹ ਚੌਧਰੀ ਨੇ ਫਿਰ ਹਵੇਲੀ ਨੂੰ ਘੇਰਾ ਪਾ ਲਿਆ ਜੀ। ਘਰ ਦੀ ਤਲਾਸ਼ੀ ਲਈ ਆਖਿਆ, ਨਿਹੰਗ ਖਾਂ, ਸਾਨੂੰ ਤੇਰੇ ਬਾਰੇ ਰਿਪੋਰਟ ਮਿਲੀ ਹੈ, ਤੂੰ ਗੁਰੂ ਗੋਬਿੰਦ ਸਿੰਘ ਦੇ ਸਿੰਘਾਂ ਨੂੰ ਆਪਣੇ ਘਰ ਪਨਾਹ ਦਿੱਤੀ ਹੋਈ ਹੈ।
ਸਾਰੀ ਹਵੇਲੀ ਨੂੰ ਘੇਰਾ ਪਿਆ, ਤਲਾਸ਼ੀ ਲਈ, ਕੋਈ ਨਾ ਨਿਕਲਿਆ। ਇੱਕ ਕਮਰੇ ਦਾ ਦਰਵਾਜ਼ਾ ਬੰਦ ਹੈ। ਹੁਣ ਚੌਧਰੀ ਜਾਫਰ ਅਲੀ ਖਾਂ ਆਖਣ ਲੱਗਾ, ਨਿਹੰਗ ਖਾਂ, ਇਹ ਕਮਰੇ ਦੇ ਅੰਦਰ ਕੌਣ ਹੈ? ਉਹ ਕਮਰੇ ਦੇ ਅੰਦਰ ਸੀ ਗੁਰਮੁਖੋ ਭਾਈ ਬਚਿੱਤਰ ਸਿੰਘ ਜੀ ਦੀ, ਨਿਹੰਗ ਖਾਂ ਦੀ ਧੀ ਬੀਬੀ ਮੁਮਤਾਜ। ਤਾਂ ਅੱਗੋਂ ਨਿਹੰਗ ਖਾਂ ਆਖਣ ਲੱਗਾ, ਚੌਧਰੀ ਸਾਹਿਬ, ਅੰਦਰ ਮੇਰੀ ਧੀ ਤੇ ਮੇਰਾ ਦਮਾਦ ਹੈ, ਆਖੋ ਤਾਂ ਦਰਵਾਜ਼ਾ ਖੋਲ੍ਹ ਕੇ ਵਿਖਾ ਦੇਵਾਂ। ਕਹਿੰਦਾ, ਨਹੀਂ, ਕੋਈ ਗੱਲ ਨਹੀਂ। ਤੇ ਉਹ ਚੌਧਰੀ ਨੇ ਦੋਵੇਂ ਹੱਥ ਜੋੜ ਲਏ, ਕਹਿੰਦਾ, ਨਿਹੰਗ ਖਾਂ, ਸਾਨੂੰ ਮਾਫ ਕਰੀਂ, ਕਿਸੇ ਤੇਰੀ ਗਲਤ ਇਤਲਾਹ ਦੇ ਦਿੱਤੀ ਹੈ। ਉਹ ਚੌਧਰੀ ਗੁਰਮੁਖ ਸਿਪਾਹੀ ਲੈ ਕੇ ਵਾਪਸ ਚਲਾ ਗਿਆ। ਇਧਰੋਂ ਜਦੋਂ ਨਿਹੰਗ ਖਾਂ ਨੇ ਆਖਿਆ ਸੀ ਨਾ, ਅੰਦਰ ਮੇਰੀ ਧੀ ਤੇ ਮੇਰਾ ਦਮਾਦ ਹੈ, ਬੀਬੀ ਮੁਮਤਾਜ ਨੇ ਇਹ ਗੱਲ ਸੁਣ ਲਈ। ਇਹ ਭਾਈ ਬਚਿੱਤਰ ਸਿੰਘ ਦੇ ਪੈਂਦ ਵਾਲੇ ਪਾਸੇ ਬੈਠੀ ਸੀ ਤੇ ਉਸੇ ਵੇਲੇ ਆਪਣਾ ਸਿਰ ਨਾ ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਰੱਖ ਦਿੱਤਾ ਸੀ ਇਹਨੇ। ਇਹ ਬੀਬੀ ਮੁਮਤਾਜ ਗੁਰਮੁਖੋ ਜੋ ਬੱਸੀ ਪਠਾਣਾਂ ਦੇ ਮੰਗੀ ਹੋਈ ਸੀ, ਬਾਅਦ ਵਿੱਚ ਜਦੋਂ ਇਹਦੇ ਵਿਆਹ ਦੀ ਗੱਲ ਚੱਲਦੀ ਹੈ, ਵਿਆਹ ਦੀ ਤਰੀਕ ਮੰਗਦੇ ਨੇ, ਇਹ ਆਪਣੇ ਪਿਤਾ ਨਿਹੰਗ ਖਾਂ ਨੂੰ ਕਹਿੰਦੀ, ਪਿਤਾ ਜੀ, ਅੱਬੂ ਜੀ, ਜਦੋਂ ਮੈਂ ਭਾਈ ਬਚਿੱਤਰ ਸਿੰਘ ਦੀ ਸੇਵਾ ਕਰ ਰਹੀ ਸਾਂ, ਚੌਧਰੀ ਤਲਾਸ਼ੀ ਲੈਣ ਵਾਸਤੇ ਆਇਆ, ਤੁਸੀਂ ਆਖਿਆ ਸੀ ਨਾ ਅੰਦਰ ਮੇਰੀ ਧੀ ਤੇ ਮੇਰਾ ਦਮਾਦ ਹੈ, ਤੇ ਉਸ ਵੇਲੇ ਮੈਂ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ। ਹੁਣ ਮੈਂ ਸ਼ਹੀਦ ਦੀ ਪਤਨੀ ਹਾਂ, ਤੁਸੀਂ ਮੈਨੂੰ ਆਗਿਆ ਬਖਸ਼ੋ, ਮੇਰੇ ਸਿਰ ਤੇ ਹੱਥ ਰੱਖੋ, ਹੁਣ ਮੈਂ ਵਿਆਹ ਬਾਰੇ ਸੋਚ ਵੀ ਨਹੀਂ ਸਕਦੀ। ਸਤ ਸੰਗੀਓ, ਇਹ ਬੀਬੀ ਮੁਮਤਾਜ ਨੇ ਐਸਾ ਸਿਦਕ ਨਿਭਾਇਆ। ਭਾਈ ਬਚਿੱਤਰ ਸਿੰਘ ਅਗਲੇ ਦਿਨ ਚੜ੍ਹਾਈ ਕਰ ਗਏ ਸਨ ਗੁਰਮੁਖੋ, ਸ਼ਹੀਦ ਹੋ ਗਏ ਸਨ। ਪਰ ਬੀਬੀ ਮੁਮਤਾਜ ਨੇ ਐਸਾ ਸਿਦਕ ਨਿਭਾਇਆ, 131 ਸਾਲ ਇਹਦੀ ਉਮਰ ਹੋਈ, ਦੁਨਿਆਵੀ ਉਮਰ 131 ਸਾਲ। ਇਸ ਬੀਬੀ ਨੇ ਐਸਾ ਸਿਦਕ ਨਿਭਾਇਆ, ਐਸਾ ਸਿਦਕ ਨਿਭਾਇਆ, ਸਾਰੀ ਉਮਰ ਵਿਆਹ ਹੀ ਨਹੀਂ ਕਰਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੇਵਾ ਤੇ ਸਿਮਰਨ ਦੇ ਵਿੱਚ ਸਾਰੀ ਜ਼ਿੰਦਗੀ ਬਤੀਤ ਕੀਤੀ ਬੀਬੀ ਮੁਮਤਾਜ ਨੇ। ਤੇ ਅੱਜ ਵੀ ਬੀਬੀ ਮੁਮਤਾਜ ਦੇ ਨਾਮ ਤੇ ਗੁਰਦੁਆਰਾ ਹੈ ਮੁਮਤਾਜਗੜ੍ਹ ਸਾਹਿਬ। ਗੁਰਮੁਖੋ, ਬੜੀ ਵੱਡੀ ਗੁਰਮੁਖੋ ਇਹ ਬੀਬੀ ਦੀ ਵੀ ਗੁਰਮੁਖੋ ਬੜੀ ਵੱਡੀ ਘਾਲਣਾ ਹੈ ਬੀਬੀ ਮੁਮਤਾਜ ਦੀ।